ਆਹ ਲਾਈ ਬੈਠੇ ਆ। ਆਪਾਂ ਗੱਲ ਕਰੀਏ ਢੇਰੀਆਂ ਜਿਹੜੇ ਨੇ ਬੰਦੇ ਭਾਲਦੇ ਫਿਰ। ਇਹ ਹੈਗਾ ਪੋਸਤ ਦਾਣੇ ਦੀ ਖੇਤੀ, ਠੀਕ ਹੈ। ਇਹ ਨੀਮਚ ਮੰਡੀ ਆ ਤੇ ਸਾਹਮਣੇ ਬੋਲੀ ਲੱਗੀ ਜਾਂਦੀ ਆ ਪੋਸਤ ਦਾਣੇ ਦੀ, ਤੇ ਜਿਹਦੀ ਬੋਲੀ ਲੱਗ ਗਈ ਉਹਨੂੰ ਫਿਰ ਨਾਲ ਦੀ ਨਾਲ ਇਹਨਾਂ ਨੇ ਬੋਰੀਆਂ 'ਚ ਭਰ ਕੇ ਲੈ ਜਾਣਾ। ਜਿਹੜੇ ਆਹ ਤੋਲ ਲੱਗ ਗਿਆ ਵੀ ਕਿੰਨੇ ਕਿਲੋ ਹੈ, ਠੀਕ ਆ। ਜਿੰਨੇ ਕਿਲੋ ਹੈਗੀ ਹੈ ਕੰਡੇ ਤੇ ਚਾੜ ਲਈ ਤੇ ਉਹਦਾ ਤੋਲ ਲਾ ਕੇ ਫਿਰ ਕਹਿੰਦੇ ਵੀ ਚਲੋ ਮਿੱਤਰੋ। ਤੇ ਵੱਡੇ ਵੱਡੇ ਸੇਠ ਆਉਂਦੇ ਆ ਵੱਡੀਆਂ ਵੱਡੀਆਂ ਗੱਡੀਆਂ 'ਚ ਤੇ ਪੋਸਤ ਦਾਣਾ ਖਰੀਦ ਕੇ ਲੈ ਕੇ ਆਉਂਦੇ ਆ। ਤੁਸੀਂ ਦੇਖ ਲਓ ਵੀ ਇਹ ਅੱਜ ਪੋਸਤ ਦਾਣਾ ਦੀ ਕੀਮਤ ਇੱਥੇ 8500 ਰੁਪਈਆ, ਤੇ ਆਪਣੇ ਮੰਨ ਲਾ ਇਹਦੀ ਕੀਮਤ ਹੈਗੀ ਆ ਇਸ ਵਕਤ 26, ਮੰਨ ਲਾ ਆਪਣੇ 2,60,000 ਨੂੰ, ਜੇ ਆਪਾਂ ਖੁੱਲੀ ਮੰਡੀ ਦੀ ਗੱਲ ਕਰੀਏ। ਇੰਨਾ ਕੰਮਾਂ 'ਚ ਕਮਾਈ ਆ ਵੀ ਇੱਥੋਂ ਤੁਸੀਂ ਲਾਓਗੇ ਪੋਸਤ ਦਾਣਾ ਤਾਂ ਤੁਹਾਨੂੰ 800 ਰੁਪਏ ਕਿਲੋ ਮਿਲਣਾ, ਤੇ ਉੱਥੇ ਲਾਓਗੇ ਤਾਂ 2500 2600 ਰੁਪਏ। ਕੋਈ ਪੰਜੀਰੀ ਪਜੂਰੀ ਦੇ ਵਿੱਚ ਹੀ ਜਾਂ ਗੋਡਿਆਂ ਦੀ ਦਵਾਈ ਦੇ ਵਿੱਚ ਹੀ ਪੋਸਤ ਦਾਣਾ ਪਾਇਆ ਜਾਂਦਾ। ਤਾਂ ਆਏ ਆ ਇੱਕ ਕਿਸਾਨ ਇੰਨਾ ਕੁ ਫਸਲ ਇਹਨਾਂ ਦੇ ਹੁੰਦੀ ਹੈ ਜਿੰਨਾ ਸਰਕਾਰ ਖਸਖਸ ਦੀ ਖੇਤੀ ਦਾ ਲਾਇਸੈਂਸ ਦਿੰਦੀ ਹੈ।